ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Prime Punjab TV, ਮੈਂ ਆ ਸੰਦੀਪ ਖਰਲ। ਅੱਜ ਨੋਇਡਾ ਦੇ ਸੈਕਟਰ 53 ਦੇ ਵਿੱਚ ਸਵੇਰੇ 6 ਵਜੇ ਜਨਕਦੇਵ ਸ਼ਾਹ ਜਿਹੜੇ ਆ, ਇਹ ਘਰੋਂ ਰੋਜ਼ਾਨਾ ਦੀ ਤਰ੍ਹਾਂ ਦੁੱਧ ਲੈਣ ਗਏ। ਨਾਲੇ ਇਹ ਸੈਰ ਕਰਦੇ ਸੀਗੇ ਤੇ ਨਾਲੇ ਦੁੱਧ ਲੈ ਕੇ ਜਿਹੜਾ 6:30 ਵਜੇ ਤੱਕ ਵਾਪਸ ਆ ਜਾਂਦੇ ਸੀਗੇ। ਜਦੋਂ ਜਨਕਦੇਵ ਸ਼ਾਹ 6:30 ਤੱਕ ਵਾਪਸ ਘਰ ਨਹੀਂ ਆਏ, ਘਰਦਿਆਂ ਨੇ ਸੋਚਿਆ ਚਲੋ ਸ਼ਾਇਦ ਕਿਸੇ ਕੋਲ ਗੱਲਾਂ ਬਾਤਾਂ ਕਰਦੇ ਹੋਣਗੇ, ਕਿਸੇ ਦੇ ਨਾਲ ਜਿਹੜਾ ਵਾ ਇਹ ਗੱਪਸ਼ਪ ਕਰਦੇ ਹੋਣਗੇ, ਕਿਉਂਕਿ ਚੋਣਾਂ ਦਾ ਸੀਜ਼ਨ ਚੱਲ ਰਿਹਾ, ਚੋਣ ਹੋ ਰਹੀ ਹੈ ਤੇ ਕਿਸੇ ਦੇ ਨਾਲ ਕੋਈ ਚੁਣਾਵੀ ਚਰਚਾ ਕਰਦੇ ਹੋਣਗੇ। ਪਰ ਇਸੇ ਦੌਰਾਨ ਫੋਨ ਆ ਜਾਂਦਾ ਪੁਲਿਸ ਦਾ। ਪੁਲਿਸ ਵਾਲੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਕਹਿੰਦੇ ਆ ਵੀ ਤੁਸੀਂ ਦਵਾ ਦਵ ਇਸ ਹਸਪੀਟਲ 'ਚ ਪਹੁੰਚੋ। ਪਰਿਵਾਰ ਵਾਲੇ ਘਬਰਾ ਜਾਂਦੇ ਆ ਵੀ ਕੀ ਗੱਲ ਹੋ ਗਈ। ਉਹ ਕਹਿੰਦੇ ਤੁਸੀਂ ਤੁਰੰਤ ਜਿਹੜਾ ਇੱਥੇ ਆਓ, ਇਹਨਾਂ ਦਾ ਐਕਸੀਡੈਂਟ ਹੋ ਗਿਆ। ਤੇ ਜਦੋਂ ਪਰਿਵਾਰ ਜਿਹੜਾ ਉਹ ਹਸਪੀਟਲ 'ਚ ਪਹੁੰਚਦਾ ਤਾਂ ਪਤਾ ਲੱਗਦਾ ਵੀ ਜਨਕਦੇਵ ਸ਼ਾਹ ਜਿਹੜੇ ਘਰੋਂ ਦੁੱਧ ਲੈਣ ਗਏ ਸੀ, ਉਹ ਹੁਣ ਇਸ ਦੁਨੀਆ ਤੇ ਨਹੀਂ ਰਹੇ। ਦਰਅਸਲ ਹੁੰਦਾ ਕੀ ਆ ਕਿ ਜਿੱਦਾਂ ਪੁਣੇ ਦੇ ਵਿੱਚ ਉਸ ਮੁੰਡੇ ਨੇ ਪੋਰਸ਼ੇ ਕਾਰ ਦੇ ਨਾਲ ਦੋ ਨੌਜਵਾਨ ਮੁੰਡੇ ਕੁੜੀ ਨੂੰ ਜਿਹੜਾ ਦਰੜ ਦਿੱਤਾ ਸੀਗਾ, ਇਸੇ ਤਰ੍ਹਾਂ ਅੱਜ ਸਵੇਰੇ ਜਨਕਦੇਵ ਸ਼ਾਹ ਦੇ ਨਾਲ ਵੀ ਹੋਇਆ। ਜਦੋਂ ਇਹ ਦੁੱਧ ਲੈ ਕੇ ਵਾਪਸ ਪਰਤ ਰਹੇ ਸੀ ਤਾਂ ਆਪਣੇ ਘਰ ਦੇ ਬਿਲਕੁਲ ਲਾਗੇ ਸੀਗੇ, ਤਾਂ ਇੱਕ ਅਮੀਰਜ਼ਾਦਾ ਜਿਹੜਾ ਵਾ ਉਹ ਆਪਣੀ Audi ਗੱਡੀ ਭਜਾਈ ਲਿਆਉਂਦਾ, 150-200 ਦੀ ਉਹਦੀ ਰਫ਼ਤਾਰ ਹੁੰਦੀ ਆ ਤੇ ਬਿਲਕੁਲ ਸਾਹਮਣੇ ਆ ਕੇ ਉਹ ਇਹਨਾਂ ਨੂੰ ਟੱਕਰ ਮਾਰ ਦਿੰਦਾ। ਤੇ ਜਿਹੜੇ ਜਨਕਦੇਵ ਸ਼ਾਹ ਵਾ, ਇਹ ਲਗਭਗ 20 ਮੀਟਰ ਉੱਚਾ ਉਛਲਦੇ ਆ। ਉਸ ਤੋਂ ਬਾਅਦ ਜਦੋਂ ਹੇਠਾਂ ਡਿੱਗਦੇ ਆ ਤੇ ਮੌਕੇ ਤੇ ਮੌਤ ਹੋ ਜਾਂਦੀ ਆ। ਉਸ ਤੋਂ ਬਾਅਦ ਉਹ ਮੁੰਡਾ ਬਜਾਏ ਕਿ ਰੁਕਦਾ, ਅਗਰ ਉਹਦੇ ਕੋਲੋਂ ਗਲਤੀ ਦੇ ਨਾਲ ਵੀ ਅਗਰ ਉਹਨੇ ਸਪੀਡ ਤੇਜ਼ ਕੀਤੀ ਹੋਈ ਸੀ ਵੀ ਉਹਨੂੰ ਲੱਗਾ ਸਵੇਰ ਦਾ ਵੇਲਾ ਕੌਣ ਹੋ ਸਕਦਾ, ਉਹਨੂੰ ਉੱਥੇ ਰੁਕਣਾ ਚਾਹੀਦਾ ਸੀ, ਉੱਥੇ ਉਤਰਦਾ, ਇਹਨਾਂ ਨੂੰ ਕਿਸੇ ਹਸਪੀਟਲ ਲੈ ਕੇ ਜਾਂਦਾ, ਇਹਨਾਂ ਦੇ ਕੋਲ 10 ਮਿੰਟ ਖਲੋਂਦਾ, ਕਿਸੇ ਡਾਕਟਰ ਨੂੰ ਬੁਲਾਉਂਦਾ, ਕਿਸੇ ਐਂਬੂਲੈਂਸ ਨੂੰ ਸੱਦਦਾ। ਉਹਨੇ ਉੱਥੋਂ ਗੱਡੀ ਭਜਾ ਲਈ ਤੇ ਗੱਡੀ ਜਦੋਂ ਉਹਨੇ ਭਜਾਈ ਹੋਰ ਤੇਜ਼ ਰਫ਼ਤਾਰ ਦੇ ਨਾਲ ਭਜਾਈ। ਉੱਥੇ ਫਿਰ ਇੱਕ ਜੀਪ ਆਉਂਦੀ ਆ, ਉਹ ਦੇਖਦੇ ਆ ਕਿਉਂਕਿ ਲੋਕ ਜਿਹੜੇ ਹੋਰ ਵੀ ਸੈਰ ਕਰ ਰਹੇ ਹੁੰਦੇ ਉਸ ਰੋਡ ਦੇ ਉੱਤੇ ਇਕੱਠੇ ਹੋ ਜਾਂਦੇ ਆ। ਫਿਰ ਇੱਕ ਜੀਪ ਵਾਲਾ ਜਿਹੜਾ ਇਹਨਾਂ ਨੂੰ ਹਸਪੀਟਲ ਲੈ ਕੇ ਜਾਂਦਾ, ਪੁਲਿਸ ਨੂੰ ਇਤਲਾਹ ਕਰਦਾ ਤੇ ਪਰ ਇਹਨਾਂ ਨੂੰ ਬਚਾਇਆ ਨਹੀਂ ਜਾ ਸਕਿਆ। ਇਹ ਤੋਂ ਬਾਅਦ ਇਹ CCTV footage ਜਿਹੜੀ ਆ ਸਾਹਮਣੇ ਆਈ ਆ ਵੀ ਕਿਸ ਤਰ੍ਹਾਂ ਖਾਲੀ ਸੜਕ ਆ ਤੇ ਇਹ ਮੁੰਡਾ ਗੱਡੀ ਨੂੰ ਇਦਾਂ ਭਜਾ ਰਿਹਾ ਵਾ ਵੀ ਜਿੱਦਾਂ ਕੋਈ ਫਾਰਮੂਲਾ 1 ਰੇਸਿੰਗ ਚੱਲਦੀ ਆ, ਜਿੱਦਾਂ ਇਹਨੇ ਕੋਈ ਤਗਮਾ ਜਿੱਤਣਾ ਤੇ ਜਾਨ ਲੈ ਲੈਂਦਾ ਆਮ ਲੋਕਾਂ ਦੀ। ਇਹ ਜਿਹੜੀਆਂ ਤੇਜ਼ ਰਫ਼ਤਾਰ ਗੱਡੀਆਂ ਚਲਾਉਣ ਦੇ ਜਿੰਨੇ ਵੀ ਇਹ ਸ਼ੌਕੀਨ ਮੁੰਡੇ ਕੁੜੀਆਂ ਨੇ, ਇਹ ਇਸੇ ਤਰ੍ਹਾਂ ਹੀ ਕਰਦੇ ਆ। ਜਦੋਂ ਇਹਨਾਂ ਕੋਲੋਂ ਕੋਈ ਹਾਦਸਾ ਹੋ ਜਾਂਦਾ, ਬਜਾਏ ਕਿ ਉੱਥੇ ਰੁਕਣ ਦੇ, ਬਾਅਦ ਚੋਂ ਇਹ ਗੱਡੀ ਭਜਾ ਲੈਂਦੇ ਆ। ਹੁਣ ਪੂਨੇ ਵਾਲੇ ਕੇਸ ਦੇ ਵਿੱਚ ਮੁੰਡਾ ਗੱਡੀ ਚਲਾ ਰਿਹਾ ਸੀਗਾ, ਲੋਕਾਂ ਨੇ ਉਹਨੂੰ ਫੜਿਆ, ਲੋਕ ਉਹਨੂੰ ਪੁਲਿਸ ਕੋਲ ਲੈ ਕੇ ਗਏ, ਪੁਲਿਸ ਨੇ ਉਹਨੂੰ ਅਦਾਲਤ 'ਚ ਪੇਸ਼ ਕਰਤਾ ਤੇ ਮੁੜ ਕੇ ਮੁੰਡੇ ਦਾ ਪਿਓ ਕਹਿੰਦਾ ਜੀ ਨਹੀਂ, ਗੱਡੀ ਤਾਂ ਸਾਡਾ ਡਰਾਈਵਰ ਚਲਾ ਰਿਹਾ ਸੀਗਾ। ਹੁਣ ਇਸ ਕੇਸ 'ਚ ਵੀ ਇਦਾਂ ਹੋਊਗਾ। ਹੁਣ ਜਿਹਨਾਂ ਲੋਕਾਂ ਨੇ ਇਹ ਵੱਡੀਆਂ ਗੱਡੀਆਂ ਰੱਖੀਆਂ, ਕਰੋੜਾਂ ਕਰੋੜਾਂ ਦੀਆਂ ਗੱਡੀਆਂ ਰੱਖੀਆਂ, ਇਹ ਦਮਖਮ ਵੀ ਚੰਗਾ ਰੱਖਦੇ ਆ। ਹੁਣ ਇਸ ਕੇਸ ਦੇ ਵਿੱਚ ਵੀ ਕੀ ਹੋਣਾ ਕਿ ਜਿਹੜਾ ਅਸਲ ਦੋਸ਼ੀ ਆ ਉਹਨੇ ਜਿਹੜਾ ਇਹ 'ਚੋਂ ਨਿਕਲ ਜਾਣਾ, ਉਹਨੇ ਕਹਿਣਾ ਮੈਂ ਤਾਂ ਗੱਡੀ ਦੇ ਵਿੱਚ ਹੈ ਹੀ ਨਹੀਂ ਸੀ, ਕਿਉਂਕਿ ਕਿਸੇ ਵੀ CCTV footage ਦੇ ਵਿੱਚ ਇਹਦੀ ਤਸਵੀਰ ਨਹੀਂ ਦਿਖਾਈ ਦੇ ਰਹੀ, ਕਿਉਂਕਿ ਗੱਡੀ ਬਹੁਤ ਤੇਜ਼ ਆ।
ਗੱਡੀ ਜਿਹੜੀ ਆ ਉਹ ਗੋਲੀ ਦੀ ਸਪੀਡ ਤੇ ਭਜਾ ਕੇ ਲੈ ਗਿਆ। ਕਿਸੇ ਵੀ CCTV footage ਦੇ ਵਿੱਚ ਗੱਡੀ ਤਾਂ ਦਿਖਾਈ ਦਿੰਦੀ ਆ, ਪਰ ਇਹਦਾ ਚਿਹਰਾ ਕਿਤੇ ਵੀ ਦਿਖਾਈ ਨਹੀਂ ਦੇ ਰਿਹਾ। ਤੇ ਇਸ ਕੇਸ ਦੇ ਵਿੱਚ ਵੀ ਇਹਨੇ ਪੈਸੇ ਖਵਾ ਕੇ ਜਿਹੜਾ ਵਾ ਕਿਸੇ ਨੂੰ ਅੱਗੇ ਕਰ ਦੇਣਾ, ਕਿਉਂਕਿ ਨੰਬਰ ਤੇ ਉਹ ਟਰੇਸ ਕਰਨ ਦੀ ਕੋਸ਼ਿਸ਼ ਕਰ ਹੀ ਰਹੀ ਆ ਪੁਲਿਸ ਵਾਲੇ, ਔਰ ਉਮੀਦ ਆ ਵੀ ਉਹ ਇਸ ਕੇਸ ਦੇ ਵਿੱਚ ਵੀ ਸਖਤ ਕਾਰਵਾਈ ਕਰਨਗੇ, ਪੂਰੀ ਜਿਹੜੀ ਆ ਮੁਸਤੈਦੀ ਦੇ ਨਾਲ ਕੰਮ ਕਰਨਗੇ, ਬੰਦਾ ਤੇ ਫੜ ਲੈਣਗੇ, ਪਰ ਇਹਨੇ ਮੁੱਕਰ ਜ਼ਰੂਰ ਜਾਣਾ, ਜਿੱਦਾਂ ਉਹ ਪੋਰਸ਼ੇ ਵਾਲੇ ਕੇਸ ਦੇ ਵਿੱਚ ਹੋਇਆ। ਹੁਣ ਉਸ ਕੇਸ ਦੇ ਵਿੱਚ ਜਿਨ੍ਹਾਂ ਡਾਕਟਰਾਂ ਨੇ ਇਹ ਕਿਹਾ ਵੀ ਮੁੰਡੇ ਨੇ ਸ਼ਰਾਬ ਨਹੀਂ ਪੀਤੀ ਹੋਈ, ਉਹ ਭਗੌੜੇ ਹੋਏ ਫਿਰਦੇ ਆ, ਉਹਨਾਂ ਨੂੰ ਚੰਡੀਗੜ੍ਹ ਤੋਂ ਗ੍ਰਿਫਤਾਰ ਕੀਤਾ। ਸੋ ਪੈਸੇ ਦੇ ਦਮ ਦੇ ਉੱਤੇ ਇਹ ਜਿਹੜੇ ਰਫਤਾਰ ਦੇ ਸ਼ੌਕੀਨ ਆ ਜਾਂ ਜਿਹੜੇ ਵੱਡਿਆਂ ਘਰਾਂ ਦੇ ਕਾਕੇ ਆ, ਇਹਨਾਂ ਨੂੰ ਇਦਾਂ ਲੱਗਦਾ ਵੀ ਅਸੀਂ ਕੁਝ ਵੀ ਕਰ ਲਈਏ। ਇਹਨਾਂ ਨੂੰ ਇਦਾਂ ਲੱਗਦਾ ਵੀ ਕਾਨੂੰਨ ਸਾਡੇ ਲਈ ਤੇ ਬਣਿਆ ਹੀ ਨਹੀਂ, ਕਾਨੂੰਨ ਤੇ ਉਹਨਾਂ ਲੋਕਾਂ ਵਾਸਤੇ ਬਣਿਆ ਵਾ ਜਿਹੜੇ ਮੱਧ ਵਰਗੀ ਨੇ, ਜਿਹੜੇ ਗਰੀਬ ਲੋਕ ਆ, ਕਾਨੂੰਨ ਤੇ ਉਹਨਾਂ ਵਾਸਤੇ ਆ, ਸਾਡੇ ਵਾਸਤੇ ਤਾਂ ਕੋਈ ਕਾਨੂੰਨ ਹੀ ਹੈ ਨਹੀਂ। ਹੁਣ ਦੇਖਦੇ ਆ ਇਸ ਕੇਸ ਦੇ ਵਿੱਚ ਜਿੱਥੇ ਜਨਕ ਦੇਵ ਸ਼ਾਹ ਜਿਹੜੇ ਆਲ ਇੰਡੀਆ ਰੇਡੀਓ ਦੇ ਵਿੱਚ ਨੌਕਰੀ ਕਰਦੇ ਸੀ, ਉਹਨਾਂ ਨੂੰ ਜਾਨ ਚਲੀ ਗਈ ਆ, ਕਦੋਂ ਤੱਕ ਪੁਲਿਸ ਇਸ Audi ਵਾਲੇ ਨੂੰ ਗ੍ਰਿਫਤਾਰ ਕਰਦੀ ਹੈ ਤੇ ਉਹਨੂੰ ਸਲਾਖਾਂ ਦੇ ਪਿੱਛੇ ਸੁੱਟਦੀ ਹੈ।